ਪੱਚੀ ਸਾਲ ਦਾ ਕਾਰਿਆ, ਜਿੰਨੀ ਦੇਰ ਤੱਕ ਮਾਨਯੋਗ ਸ਼੍ਰੀ ਸਤਪਾਲ ਗੁਸਾਈ ਜੀ ਹੈਲਥ ਮਿਨਿਸਟਰ ਸਾਹਿਬ ਸੀਗੇ, ਉਨੀ ਦੇਰ ਤੱਕ ਵਰਕਰਾਂ ਦੀ ਪੁੱਛ ਗਿੱਛ ਸੀ, ਉਨੀ ਦੇਰ ਤੱਕ ਹੀ ਸਾਰੇ ਕਾਰਜਕਰਤਾਵਾਂ ਦੀ ਪੁੱਛ ਗਿੱਛ ਸੀ।
ਜੀ।
ਪਾਰਟੀ ਬੜੇ ਵਧੀਆ ਤਰੀਕੇ ਨਾਲ Ludhiana ਚੱਲ ਰਿਹਾ ਸੀ। ਇਸ ਇਲਾਕੇ ਦੇ ਐਮਐਲਏ ਸਾਹਿਬ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ, ਢਾਈ ਸਾਲਾਂ ਦੇ ਵਿੱਚ ਜੇ ਕਿਸੇ ਦੇ ਉੱਤੇ ਕੋਈ ਨਜਾਇਜ਼ ਪਰਚਾ ਕੀਤਾ ਤਾਂ ਦੱਸੋ। ਮੈਂ ਉਹਦੇ ਵਿਸਤਾਰ ਦੇ ਵਿੱਚ ਦੱਸਿਆ ਕਿ ਕਿਹੜੇ ਕਿਹੜੇ ਬੰਦੇ ਨੂੰ ਕਿੱਦਾਂ ਕਿੱਦਾਂ ਪਾਰਟੀ ਜਿਹੜੀ ਹੈ ਬੁਰੀ ਤਰ੍ਹਾਂ ਦੇ ਨਾਲ ਉਹਨਾਂ ਦਾ ਕੈਰੀਅਰ ਖਤਮ ਕਰਨ ਦੇ ਵਿੱਚ ਲੱਗੀ ਹੋਈ ਹੈ।
ਹਾਂਜੀ ਹਾਂਜੀ
ਕਈਆਂ ਦਾ ਕਰ ਵੀ ਦਿੱਤਾ, ਚਾਹੇ ਉਹ ਜ਼ਿਲ੍ਹਾ ਪ੍ਰਧਾਨ ਜੀ ਹੋਣ, ਚਾਹੇ ਉਹ ਇੱਕ ਵਾਈਸ ਪ੍ਰਧਾਨ ਹੈ, ਇੱਕ ਸਾਬਕਾ ਕੌਂਸਲਰ ਹੈ, ਇੱਕ ਸਕੱਤਰ ਹੈ।
ਜੀ ਜੀ ਜੀ।
ਇਹ ਲੋਕਾਂ ਨੂੰ ਕਿਸੇ ਦੇ ਕੋਈ ਪਾਰਟੀ ਨਾਲ ਕੋਈ ਮਤਲਬ ਨਹੀਂ ਹੈ ਬੀਜੇਪੀ ਨਾਲ। ਇਹ ਚਾਹੁੰਦੇ ਬਸ ਅਸੀਂ ਹਾਂ ਤੇ ਬਸ ਅਸੀਂ ਹੀ ਸਭ ਕੁਝ ਆ, ਅਸੀਂ ਹੀ ਸਭ ਪ੍ਰਧਾਨ ਆ। ਬੀਜੇਪੀ Ludhiana ਔਰ ਬੀਜੇਪੀ ਪੰਜਾਬ ਕਦੇ ਵੀ ਸਿੱਖਾਂ ਦੇ ਹੱਕ ਵਿੱਚ ਨਹੀਂ ਹੋਈ। ਮੈਂ ਪਹਿਲੇ ਸਿੰਘਾਂ ਦੀ ਗੱਲ ਕਰੂੰਗਾ। ਸਿੰਘ ਬੀਜੇਪੀ ਦੇ ਲੀਡਰ ਸੀ ਜਿਹੜੇ, ਉਹ ਕਈ ਪਾਰਟੀ ਛੱਡ ਕੇ ਚਲੇ ਗਏ ਆ ਔਰ ਕਈ ਛੱਡਣ ਦੀ ਕਿਨਾਰੇ ਤੇ ਖੜੇ ਆ। ਕਈ ਚਿਹਰੇ ਤਾਂ ਬੀਜੇਪੀ ਛੱਡ ਕੇ ਜਾ ਚੁੱਕੇ ਆ ਔਰ ਕਈ ਜਿਹੜੇ ਰਹਿ ਗਏ ਆ ਉਹ ਘੁਟਨ ਮਹਿਸੂਸ ਕਰ ਰਹੇ ਆਪਣੀ। ਜਿਹੜੀ ਤੁਸੀਂ ਬਿਜਲੀ ਮਾਫ ਕੀਤੀ ਹੈ ਛੇ ਸੌ ਯੂਨਿਟ, ਉਹ ਦੋ ਹਜ਼ਾਰ ਰੁਪਏ ਦਾ ਬਿੱਲ ਹੁੰਦਾ ਸੀ ਨਾ ਬਿਜਲੀ ਦਾ, ਤਾਂ ਜੇਈ ਲਾਈਨਮੈਨ ਤੁਹਾਡੇ ਘਰਾਂ ਦੇ ਬਾਹਰ ਪਲਾਸ ਲੈ ਕੇ ਆ ਜਾਂਦੇ ਸੀ ਤੁਹਾਡੀ ਬਿਜਲੀ ਕੱਟਣ ਲਈ। ਦੇਖੋ ਅਸ਼ੋਕ ਪਰਾਸ਼ਰ ਪੱਪੀ ਜੀ, ਵਿਕਾਸ ਪਰਾਸ਼ਰ ਕਾਕੂ ਜੀ ਔਰ ਉਹਨਾਂ ਦੀ ਸਾਰੀ ਟੀਮ ਦਿਨ ਰਾਤ ਲੱਗੇ ਰਹਿੰਦੇ ਆ, ਦਿਨ ਰਾਤ ਕੰਮ ਕਰਦੇ ਆ। ਅੱਜ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਦੇ ਦਫ਼ਤਰ ਤੁਸੀਂ ਚਲੇ ਜਾਣਾ ਜਦੋਂ ਮਰਜ਼ੀ, ਜਿਹੜਾ ਮੈਂ ਤੁਹਾਨੂੰ ਟਾਈਮ ਦੱਸ ਰਿਹਾ, ਸਵੇਰੇ ਨੌ ਵਜੇ ਤੋਂ ਲੈ ਕੇ ਰਾਤੀ ਸੱਤ ਅੱਠ ਵੱਜ ਜਾਂਦੇ ਆ। ਲੋਕ ਆਂਦੇ ਆ, ਜਾਂਦੇ ਆ, ਆਂਦੇ ਆ, ਜਾਂਦੇ ਆ, ਲੋਕ ਆਪਣਾ ਕੰਮ ਕਰਵਾਉਂਦੇ ਆ। ਪਾਰਟੀ ਦੀਆਂ ਨੀਤੀਆਂ ਨੂੰ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ, ਆਮ ਆਦਮੀ ਪਾਰਟੀ ਦੇ ਵਿਕਾਸ ਦੇ ਕੰਮਾਂ ਨੂੰ ਲੋਕਾਂ ਤੱਕ ਪਹੁੰਚਾਊਂਗਾ ਔਰ ਲੋਕਾਂ ਦੇ ਦੁੱਖ ਤਕਲੀਫਾਂ ਨੂੰ, ਲੋਕਾਂ ਦੀ ਮੁਸ਼ਕਲਾਂ ਨੂੰ ਆਪਣੀ ਪਾਰਟੀ ਹਾਈ ਕਮਾਨ ਤੱਕ ਔਰ ਆਪਣੇ ਪਾਰਟੀ ਹਾਈ ਕਮਾਨ ਦੇ ਲੀਡਰਾਂ ਤੱਕ ਪਹੁੰਚਾਊਂਗਾ ਔਰ ਲੋਕਾਂ ਦੀ ਮੁਸ਼ਕਲਾਂ ਨੂੰ ਹੱਲ ਕਰਵਾਊਂਗਾ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਅਗਰ ਗੱਲ ਕਰੀਏ Ludhiana ਯਾਨੀ ਕਿ ਪੰਜਾਬ ਦੇ ਸਿਆਸਤ ਦੀ, ਤਾਂ ਹਰ ਰੋਜ਼ ਬਦਲਦੀ ਨਜ਼ਰ ਆਉਂਦੀ ਹੈ, ਲੇਕਿਨ ਕਈ ਵਾਰ ਦੇਖਿਆ ਜਾਂਦਾ ਹੈ ਕਿ ਕੁਝ ਸੇਵਾ ਸਮਾਜ ਸੇਵਕ ਐਦਾਂ ਦੇ ਹੁੰਦੇ ਨੇ ਜੋ ਕਿ ਕਹਿ ਲਓ ਕਿ ਇੱਕ ਹੀ ਪਾਰਟੀ ਦੇ ਹੋ ਕੇ ਰਹਿੰਦੇ ਨੇ ਔਰ ਕਹਿ ਲਓ ਕਿ ਪੰਜ ਨਹੀਂ, ਦਸ ਸਾਲ ਨਹੀਂ, ਬਲਕਿ ਪੱਚੀ ਪੱਚੀ ਸਾਲ ਇੱਕ ਹੀ ਪਾਰਟੀ ਦੇ ਰਹਿੰਦੇ ਨੇ। ਇੰਨੇ ਸਾਲ ਸੇਵਾ ਕਰਨ ਤੋਂ ਬਾਅਦ ਤਾਂ ਕਹਿੰਦੇ ਨੇ ਕਿ ਪਾਰਟੀ ਛੱਡਣ ਦਾ ਦਿਲ ਨਹੀਂ ਕਰਦਾ, ਬੰਦਾ ਆਪਣੀ ਹੀ ਪਾਰਟੀ ਦਾ ਹੋ ਕੇ ਰਹਿ ਜਾਂਦਾ। ਲੇਕਿਨ ਇਹੋ ਜਿਹੇ ਕੀ ਕਾਰਨ ਹੋ ਜਾਂਦੇ ਨੇ ਕਿ ਪੱਚੀ ਸਾਲ ਤੋਂ ਬਾਅਦ ਸੇਵਾ ਕਰਨ ਤੋਂ ਬਾਅਦ ਵੀ ਪਾਰਟੀ ਛੱਡਣੀ ਪਵੇ, ਤਾਂ ਫਿਰ ਤਾਂ ਸਵਾਲ ਉਹ ਨਿਸ਼ਾਨ ਤਾਂ ਖੜਾ ਹੁੰਦਾ ਹੀ ਹੈ। ਤੇ ਸਾਡੇ ਨਾਲ ਗੱਲ ਕਰਨ ਮੌਜੂਦ ਨੇ ਸਮਾਜ ਸੇਵਕ, ਜਿਨ੍ਹਾਂ ਨੂੰ ਅਕਸਰ ਤੁਸੀਂ ਅ, ਸਮਾਜਿਕ ਕਾਰਿਆਂ ਦੇ ਵਿੱਚ ਔਰ ਕਹਿ ਲਓ ਕਿ ਧਾਰਮਿਕ ਕਾਰਿਆਂ ਦੇ ਵਿੱਚ ਅਕਸਰ ਸਾਹਮਣੇ ਵੱਧ ਚੜ੍ਹ ਕੇ ਅੱਗੇ ਆਉਂਦੇ ਦੇਖਿਆ। ਤੇ ਸਾਡੇ ਨਾਲ ਗੱਲ ਕਰਨ ਮੌਜੂਦ ਨੇ ਗੋਲਡੀ ਸੱਭਰਵਾਲ ਜੀ, ਤੇ ਜਾਣਦੇ ਹਾਂ ਜਿਨ੍ਹਾਂ ਨੇ ਪੱਚੀ ਸਾਲ ਬੀਜੇਪੀ ਨੂੰ ਸਮਾਂ ਦਿੱਤਾ ਹੈ ਔਰ ਹੁਣ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਦਾ ਬੈਨਰ ਜਿਹੜਾ ਲੱਗਾ ਹੈ, ਉਹਦੇ ਥੱਲੇ ਹੈ ਖੜੇ ਨੇ ਔਰ ਫਾਈਨਲੀ ਜੁਆਇਨ ਕਰ ਚੁੱਕੇ ਨੇ। ਅ, ਸਤਿ ਸ਼੍ਰੀ ਅਕਾਲ ਭਾਜੀ, welcome to.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ Ludhiana ਦੇ ਲਾਈਵ ਦੇ ਸਾਰੇ ਹੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਤੁਸੀਂ ਗੱਲ ਕਰ ਰਹੇ ਸੀ ਕਿ ਪੱਚੀ ਸਾਲ, ਪੱਚੀ ਸਾਲ ਪੂਰੇ, ਪੱਚੀ ਸਾਲ ਦਾ ਕਾਰਿਆ, ਜਿੰਨੀ ਦੇਰ ਤੱਕ ਮਾਨਯੋਗ ਸ਼੍ਰੀ ਸਤਪਾਲ ਗੁਸਾਈ ਜੀ ਹੈਲਥ ਮਿਨਿਸਟਰ ਸਾਹਿਬ ਸੀਗੇ, ਉਨੀ ਦੇਰ ਤੱਕ ਵਰਕਰਾਂ ਦੀ ਪੁੱਛ-ਗਿੱਛ ਸੀ, ਉਨੀ ਦੇਰ ਤੱਕ ਹੀ ਸਾਰੇ ਕਾਰਜਕਰਤਾਵਾਂ ਦੀ ਪੁੱਛਗਿੱਛ ਸੀ।
ਬਿਲਕੁਲ, ਪਹਿਲਾਂ ਪੱਚੀ ਸਾਲ ਦਾ ਕਾਰਿਆ ਕਿੱਦਾਂ ਦਾ ਰਿਹਾ ਤੁਹਾਡਾ? ਜੀ। ਹੂੰ ਹੂੰ
ਪਾਰਟੀ ਬੜੇ ਵਧੀਆ ਤਰੀਕੇ ਨਾਲ Ludhiana ਚੱਲ ਰਿਹਾ ਸੀ।
ਜੀ।
ਜਦੋਂ ਸਵਰਗਾਂ ਦੇ ਵਿੱਚ ਵਾਸਾ ਹੋਵੇ ਉਹਨਾਂ ਦਾ, ਜਦੋਂ ਉਸ ਤੋਂ ਬਾਅਦ ਕਿਸੇ ਵੀ ਲੀਡਰ ਨੇ ਲੁਧਿਆਣੇ ਸ਼ਹਿਰ ਦੇ, ਕਿਸੇ ਵੀ ਲੀਡਰ ਨੇ ਲੁਧਿਆਣੇ ਸ਼ਹਿਰ ਦੇ ਕਿਸੇ ਵਰਕਰਾਂ ਦੀ ਪੁੱਛਗਿੱਛ ਨਹੀਂ ਕੀਤੀ।
ਹੂੰ ਜੀ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਉਹ ਗੱਲਾਂ ਰਿਪੀਟ ਨਹੀਂ ਕਰਨੀਆਂ ਜਿਹੜੀਆਂ ਮੈਂ ਪਹਿਲੇ ਬਾਈਟਾਂ 'ਚ ਕਰ ਚੁੱਕਾ।
ਬਿਲਕੁਲ ਬਿਲਕੁਲ।
ਮੈਂ ਉਹਦੇ ਵਿਸਤਾਰ ਦੇ ਵਿੱਚ ਦੱਸਿਆ ਕਿ ਕਿਹੜੇ ਕਿਹੜੇ ਬੰਦੇ ਨੂੰ ਕਿੱਦਾਂ ਕਿੱਦਾਂ ਪਾਰਟੀ ਜਿਹੜੀ ਹੈ ਬੁਰੀ ਤਰ੍ਹਾਂ ਦੇ ਨਾਲ ਉਹਨਾਂ ਦਾ ਕੈਰੀਅਰ ਖਤਮ ਕਰਨ ਦੇ ਵਿੱਚ ਲੱਗੀ ਹੋਈ ਹੈ, ਕਈਆਂ ਦਾ ਕਰ ਵੀ ਦਿੱਤਾ।
ਹਾਂਜੀ ਹਾਂਜੀ। ਉਹਨਾਂ ਨਾਲ ਪਾਰਟੀ ਨੂੰ ਪਾਰਟੀ ਨੂੰ ਕੀ ਫਾਇਦਾ ਹੋਏਗਾ ਜਦੋਂ ਖਤਮ ਹੋਏਗਾ?
ਅੱਜ ਮੈਂ ਤੁਹਾਨੂੰ
ਪਾਰਟੀ ਦਾ ਨੁਕਸਾਨ ਹੋ ਰਿਹਾ ਹੈਗਾ। ਤੁਹਾਡੇ ਵਰਗੇ ਬੰਦੇ ਜਿਹੜੇ ਪੱਚੀ ਪੱਚੀ ਸਾਲ ਤੋਂ ਉਹਨਾਂ ਨਾਲ ਜ਼ਿਲ੍ਹੇ ਅੱਗੇ ਹੋਏ ਨੇ ਔਰ ਛੱਡ ਰਹੇ ਨੇ, ਤਾਂ ਨੁਕਸਾਨ ਉਹਦੇ 'ਚ ਫਾਇਦਾ ਥੋੜ੍ਹਾ ਨਾ ਪਾਰਟੀ।
ਜਿਹੜੇ ਬੰਦੇ ਇਸ ਟਾਈਮ ਪਾਰਟੀ ਦੇ ਵਿੱਚ ਨੇ ਨਾ, ਚਾਹੇ ਉਹ ਜ਼ਿਲ੍ਹਾ ਪ੍ਰਧਾਨ ਜੀ ਹੋਣ, ਚਾਹੇ ਇੱਕ ਵਾਈਸ ਪ੍ਰਧਾਨ ਹੈ, ਇੱਕ ਸਾਬਕਾ ਕੌਂਸਲਰ ਹੈ, ਇੱਕ ਸਕੱਤਰ ਹੈ, ਇਹ ਲੋਕਾਂ ਨੂੰ ਕਿਸੇ ਦੇ ਕੋਈ ਪਾਰਟੀ ਨਾਲ ਕੋਈ ਮਤਲਬ ਨਹੀਂ ਹੈ ਬੀਜੇਪੀ ਨਾਲ।
ਹਾਂਜੀ। ਜੀ। ਜੀ। ਜੀ।
ਇਹ ਚਾਹੁੰਦੇ ਬਸ ਅਸੀਂ ਹਾਂ ਤੇ ਬਸ ਅਸੀਂ ਹੀ ਸਭ ਕੁਝ ਆ, ਅਸੀਂ ਹੀ ਸਭ ਪ੍ਰਧਾਨ ਆ ਤੇ ਅਸੀਂ ਹੀ ਪਾਰਟੀ ਆ, ਸਾਨੂੰ ਕਿਸੇ ਵਰਕਰ ਦਾ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਚਾਹੁੰਦੇ ਆ ਕਿ ਸਾਡੇ ਤੋਂ ਉੱਤੇ ਕੋਈ ਬੰਦਾ ਨਾ ਆ ਜਾਵੇ। ਉਹ ਇਸ ਕਰਕੇ ਉਹ ਬੰਦਿਆਂ ਦਾ ਕੈਰੀਅਰ ਖਤਮ ਕਰਨਾ ਚਾਹੁੰਦੇ ਆ। ਅੱਜ ਮੈਂ ਅੱਜ ਮੈਂ ਦੂਆ ਸਾਹਿਬ ਇੱਕ ਬਹੁਤ ਵੱਡਾ ਖੁਲਾਸਾ ਕਰਨ ਜਾ ਰਿਹਾ। ਅੱਜ ਮੈਂ ਇੱਕ ਬਹੁਤ ਵੱਡਾ ਖੁਲਾਸਾ ਕਰਨ ਜਾ ਰਿਹਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪੰਜਾਬ ਬੀਜੇਪੀ Ludhiana ਔਰ ਬੀਜੇਪੀ ਪੰਜਾਬ ਕਦੇ ਵੀ ਸਿੱਖਾਂ ਦੇ ਹੱਕ ਵਿੱਚ ਨਹੀਂ ਹੋਈ, ਮੁਸਲਮਾਨ ਭਾਈਚਾਰੇ ਦੇ ਹੱਕ ਵਿੱਚ ਨਹੀਂ ਹੋਈ। ਉਹ ਮੇਰੇ ਕੋਲ ਜਿੰਦਾ ਜਾਗਦਾ ਸਬੂਤ ਹੈ। ਅੱਜ ਤੁਸੀਂ ਦੇਖੋ ਰਾਸ਼ਟਰੀ ਨੇਤਾ, ਮੈਂ ਪਹਿਲੇ ਸਿੰਘਾਂ ਦੀ ਗੱਲ ਕਰੂੰਗਾ, ਸਿੰਘ ਬੀਜੇਪੀ ਦੇ ਲੀਡਰ ਸੀ ਜਿਹੜੇ, ਉਹ ਕਈ ਪਾਰਟੀ ਛੱਡ ਕੇ ਚਲੇ ਗਏ ਆ ਔਰ ਕਈ ਛੱਡਣ ਦੀ ਕਿਨਾਰੇ ਤੇ ਖੜੇ, ਕਈ ਚਿਹਰੇ ਤਾਂ ਬੀਜੇਪੀ ਛੱਡ ਕੇ ਜਾ ਚੁੱਕੇ ਆ ਔਰ ਕਈ ਜਿਹੜੇ ਰਹਿ ਗਏ ਆ ਉਹ ਘੁਟਨ ਮਹਿਸੂਸ ਕਰ ਰਹੇ ਆਪਣੀ ਬੀਜੇਪੀ ਦੇ ਅੰਦਰ ਘੁਟਨ ਮਹਿਸੂਸ ਕਰ ਰਹੇ ਆ ਔਰ ਉਹ ਵੀ ਜਲਦ ਹੀ ਦੇਖਣਾ ਕੋਈ ਨਾ ਕੋਈ ਆਪਣਾ ਡਿਸੀਜਨ ਲੈਣਗੇ, ਮੈਨੂੰ ਉਮੀਦ ਆ ਉਹਨਾਂ ਦੇ ਉੱਤੇ ਵੀ।
ਬਿਲਕੁਲ, ਤੁਹਾਨੂੰ ਉਮੀਦ ਹੈਗੀ ਹੈ। ਤੇ ਹੁਣ ਇੱਥੇ ਆ ਕੇ ਕੀ ਮਤਲਬ ਪਰਿਵਰਤਨ ਤੁਹਾਨੂੰ ਦਿਖਿਆ because party ਦੇ ਵਿੱਚ ਹੁਣ ਤੁਸੀਂ ਜੁਆਇਨ ਕੀਤੀ ਹੈ?
ਮੈਂ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਅੱਜ ਤੋਂ ਢਾਈ ਸਾਲ ਪਹਿਲਾਂ ਜਦੋਂ ਆਮ ਆਦਮੀ ਪਾਰਟੀ ਆਈ ਸੀ ਨਾ, ਚਾਹੇ ਮੈਂ ਬੀਜੇਪੀ ਦਾ ਸੀ, ਇਹਨਾਂ ਨੇ ਆਂਦੇ ਦਿਲ ਜਿੱਤ ਲਏ ਸਾਡੇ।
ਜੀ। ਜੀ।
ਔਰ ਮੈਂ ਨਹੀਂ, ਤੁਸੀਂ ਸੋਸ਼ਲ ਮੀਡੀਆ ਤੇ ਚਲੇ ਜਾਓ ਜਾ ਕੇ, ਬੱਗਾ ਜੀ ਦੇ ਨਾਲ, ਪੱਪੀ ਜੀ ਦੇ ਨਾਲ, ਭੋਲਾ ਗਰੇਵਾਲ ਜੀ ਦੇ ਨਾਲ, ਕੋਈ ਦੋ ਚਾਰ ਦਿਨ ਬਾਅਦ ਪਿਛਲੇ ਢਾਈ ਸਾਲਾਂ ਤੋਂ ਲਗਾਤਾਰ ਉਹਨਾਂ ਨਾਲ ਫੋਟੋਆਂ ਪਾਉਣਾ। ਮੈਂ ਬੀਜੇਪੀ ਵਾਲਾ ਕੋਈ ਡਰਦਾ ਨਹੀਂ ਸੀ ਉਦੋਂ, ਔਰ ਉਹਨਾਂ ਦਾ ਧੰਨਵਾਦ ਕਰਦਾ ਸੀ ਕਿ ਜਿਹੜੇ ਤੁਸੀਂ ਪੰਜਾਬ ਦੇ ਲਈ ਕੰਮ ਕੀਤਾ, ਸਭ ਤੋਂ ਪਹਿਲਾਂ ਜਿਹੜੇ ਤੁਸੀਂ ਬਿਜਲੀ ਮਾਫ ਕੀਤੀ ਹੈ ਛੇ ਸੌ ਯੂਨਿਟ, ਉਹ ਦੋ ਹਜ਼ਾਰ ਰੁਪਏ ਦਾ ਬਿੱਲ ਹੁੰਦਾ ਸੀ ਨਾ ਬਿਜਲੀ ਦਾ, ਤਾਂ ਜੇਈ ਲਾਈਨਮੈਨ ਤੁਹਾਡੇ ਘਰਾਂ ਦੇ ਬਾਹਰ ਪਲਾਸ ਲੈ ਕੇ ਆ ਜਾਂਦੇ ਸੀ ਤੁਹਾਡੀ ਬਿਜਲੀ ਕੱਟਣ ਲਈ।
ਜੀ।
ਤੁਸੀਂ ਭੇਜਦੇ ਸੀ ਸਾਰੇ, ਕੋਈ ਐਮਐਲਏ ਕੋਲ, ਕੋਈ ਕੌਂਸਲਰ ਕੋਲ, ਕਿ ਸਾਨੂੰ ਬਚਾਓ, ਸਾਨੂੰ ਬਚਾਓ। ਸਭ ਤੋਂ ਵੱਡਾ ਡਿਸੀਜਨ ਪੰਜਾਬ ਦਾ ਬਿਜਲੀ ਦਾ ਤੁਸੀਂ ਲਿਆ। ਅੱਜ ਤੁਸੀਂ ਦੇਖੋ ਕਿਸ ਤਰ੍ਹਾਂ ਕੰਮ ਹੋ ਰਿਹਾ। ਔਰ ਛੱਡੋ, ਤੋਂ ਦੂਰ ਕੀ ਜਾਣਾ, ਇੱਥੇ ਆ ਜਾਓ। ਸਾਡਾ Ludhiana ਹਲਕਾ ਸੈਂਟਰਲ, ਲੁਧਿਆਣੇ ਦੀ ਸ਼ਾਨ, ਸੈਂਟਰਲ ਹਲਕੇ ਦਾ ਮਾਨ, ਹਲਕੇ ਸੈਂਟਰਲ ਦਾ ਮਾਨ, ਨੌਜਵਾਨ ਦੇ ਲਈ ਧੜਕਨ, ਜੁਝਾਰੂ ਨਿਧੜਕ, ਇਨਸਾਫ ਪਸੰਦ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਐਮਐਲਏ ਸਾਹਿਬ। ਉਹਨਾਂ ਨੇ ਐਮਐਲਏ ਬਣਦੇ ਨਾਲ ਹੀ ਕਹਿਤਾ, ਇੱਥੇ ਦੇ ਇਲਾਕੇ ਦੇ ਨਸ਼ੇੜੀਆਂ ਨੂੰ ਔਰ ਨਸ਼ਾ ਵੇਚਣ ਵਾਲਿਆਂ ਨੂੰ ਕਹਿਤਾ ਕਿ ਜਾਂ ਤਾਂ ਮੇਰਾ ਹਲਕਾ ਸੈਂਟਰਲ ਛੱਡ ਦੋ ਜਾਂ ਫਿਰ ਸੈਂਟਰਲ ਜੇਲ੍ਹ ਤੁਹਾਡੇ ਲਈ ਤਿਆਰ ਹੈ। ਅੱਜ ਤੁਸੀਂ ਦੇਖੋ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਔਰ ਆਮ ਆਦਮੀ ਪਾਰਟੀ ਦੇ ਕਾਰਜਕਰਤਾਵਾਂ ਨੂੰ, ਹਰੇਕ ਵਾਰਡ ਦੇ ਵਿੱਚ ਚਲੇ ਜਾਓ। ਮੈਂ ਤੁਹਾਨੂੰ ਪਹਿਲੇ ਵੀ ਕਿਹਾ, ਮੈਂ ਵਿਸਤਾਰ 'ਚ ਨਾਮ ਨਹੀਂ ਲੈਣੇ। ਅੱਜ ਕਿਸੇ ਵਾਰਡ 'ਚ ਚਲੇ ਜਾਓ, ਦੇਖੋ ਅਸ਼ੋਕ ਪਰਾਸ਼ਰ ਪੱਪੀ ਜੀ, ਵਿਕਾਸ ਪਰਾਸ਼ਰ ਕਾਕੂ ਜੀ ਔਰ ਉਹਨਾਂ ਦੀ ਸਾਰੀ ਟੀਮ ਦਿਨ ਰਾਤ ਲੱਗੇ ਰਹਿੰਦੇ ਆ, ਦਿਨ ਰਾਤ ਕੰਮ ਕਰਦੇ ਆ, ਦਿਨ ਰਾਤ। ਕੋਈ ਸੀਵਰੇਜ ਕਢਵਾ ਰਿਹਾ, ਕੋਈ ਕੋਲ ਖੜ ਕੇ ਸੜਕਾਂ ਬਣਵਾ ਰਿਹਾ, ਕੋਈ ਪੈਨਸ਼ਨਾਂ ਲਗਵਾ ਰਿਹਾ। ਇੱਧਰ ਕੈਮਰਾ ਘੁਮਾਓ, ਉਹ ਦੇਖੋ, ਉਹ ਦੇਖੋ ਹਰੀਸ਼ ਵਿੱਕੀ ਦੇ ਕਾਰਜਕਰਤਾ ਦੇਖੋ ਕਿੱਦਾਂ ਲੱਗੇ ਆ। ਅੱਜ ਵੀ ਦੇਖੋ ਹਰੀਸ਼ ਵਿੱਕੀ ਦੇ ਕਾਰਜਕਰਤਾ ਕਿੱਦਾਂ ਲੱਗੇ ਆ। ਸੋ ਕਹਿਣ ਦਾ ਮਤਲਬ ਸਾਰੇ ਕਿਸੇ ਵੀ ਵਾਰਡ ਦੇ ਵਿੱਚ ਚਲੇ ਹੋ, ਕਿਸੇ ਵੀ ਵਾਰਡ 'ਚ ਚਲੇ ਹੋ, ਕੰਮ ਤੁਹਾਨੂੰ ਲੋਕ ਕਹਿਣਗੇ। ਅੱਜ ਤੁਸੀਂ ਹੋਰ ਇੱਕ ਗੱਲ ਮੈਂ ਕਹਿਣਾ ਚਾਹੁੰਦਾ, ਅੱਜ ਇੱਕ ਗੋਲ ਹੋਰ ਨੋਟ ਕਰ ਲਓ। Ludhiana Live ਦੇਖੋ, ਬੜਾ ਵਧੀਆ ਚੈਨਲ ਹੈ, ਲੋਕੀ ਬਹੁਤ ਦੇਖਦੇ ਆ ਇਹਨੂੰ। ਮੈਂ ਉਹਦੇ ਮਾਧਿਅਮ ਨਾਲ ਤੁਹਾਨੂੰ ਕਹਿਣਾ ਚਾਹੁੰਦਾ, ਅੱਜ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਦੇ ਦਫ਼ਤਰ ਤੁਸੀਂ ਚਲੇ ਜਾਣਾ ਜਦੋਂ ਮਰਜ਼ੀ, ਜਿਹੜਾ ਮੈਂ ਤੁਹਾਨੂੰ ਟਾਈਮ ਦੱਸ ਰਿਹਾ, ਸਵੇਰੇ ਨੌ ਵਜੇ ਤੋਂ ਲੈ ਕੇ ਰਾਤੀ ਸੱਤ ਅੱਠ ਵੱਜ ਜਾਂਦੇ ਆ। ਲੋਕ ਆਂਦੇ ਆ, ਜਾਂਦੇ ਆ, ਆਂਦੇ ਆ, ਜਾਂਦੇ ਆ, ਲੋਕ ਆਪਣਾ ਕੰਮ ਕਰਵਾਉਂਦੇ ਆ ਔਰ ਉੱਥੇ ਬੈਠ ਕੇ ਸੈਂਕੜੇ ਹੀ ਲੋਕਾਂ ਦਾ ਕੰਮ ਹੁੰਦਾ ਹੈ, ਲੋਕ ਖੁਸ਼ ਹੁੰਦੇ ਆ।
ਚਲੋ ਪੱਪੀ ਜੀ ਦਾ ਪੱਪੀ ਜੀ ਦਾ ਕਰ ਰਹੇ, ਪਾਰਟੀ ਕਰ ਰਹੇ ਹੋ, ਤੁਸੀਂ ਆਪਣਾ ਕਿੱਦਾਂ ਕਿਸ ਪ੍ਰਕਾਰ ਨਾਲ ਆਪਣਾ ਇਸ ਪਾਰਟੀ ਦੇ ਜਾ ਕੇ ਲੋਕਾਂ ਦੇ ਭਲਾਈ 'ਚ ਅੱਗੇ ਵਧੋਗੇ ਹੁਣ?
ਮੈਂ ਪਾਰਟੀ ਦੀਆਂ ਨੀਤੀਆਂ ਨੂੰ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ, ਆਮ ਆਦਮੀ ਪਾਰਟੀ ਦੇ ਵਿਕਾਸ ਦੇ ਕੰਮਾਂ ਨੂੰ ਲੋਕਾਂ ਤੱਕ ਪਹੁੰਚਾਊਂਗਾ ਔਰ ਲੋਕਾਂ ਦੇ ਦੁੱਖ ਤਕਲੀਫਾਂ ਨੂੰ, ਲੋਕਾਂ ਦੀ ਮੁਸ਼ਕਲਾਂ ਨੂੰ ਆਪਣੀ ਪਾਰਟੀ ਹਾਈ ਕਮਾਨ ਤੱਕ ਔਰ ਆਪਣੇ ਪਾਰਟੀ ਹਾਈ ਕਮਾਨ ਦੇ ਲੀਡਰਾਂ ਤੱਕ ਪਹੁੰਚਾਊਂਗਾ ਔਰ ਲੋਕਾਂ ਦੀ ਮੁਸ਼ਕਲਾਂ ਨੂੰ ਹੱਲ ਕਰਵਾਊਂਗਾ। ਦੇਖੋ, ਮੈਂ ਤੁਹਾਨੂੰ ਪਹਿਲੇ ਵੀ ਕਹਿਣਾ, ਨਸ਼ਾ ਕਿੱਦਾਂ ਉਹਨਾਂ ਨੇ ਠੋਕਿਆ, ਸੈਂਟਰ ਹਲਕੇ ਜਾ ਕੇ ਦੇਖ ਲਓ ਤੁਸੀਂ, ਤੁਹਾਨੂੰ ਕਿਤੇ ਨਜ਼ਰ ਆਉਂਦਾ ਤੇ ਦੱਸਿਓ ਮੈਨੂੰ। ਇੱਕ ਗੱਲ ਹੋਰ, ਇਸ ਇਲਾਕੇ ਦੇ ਐਮਐਲਏ ਸਾਹਿਬ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਢਾਈ ਸਾਲਾਂ ਦੇ ਵਿੱਚ ਜੇ ਕਿਸੇ ਦੇ ਉੱਤੇ ਕੋਈ ਨਜਾਇਜ਼ ਪਰਚਾ ਕੀਤਾ ਤਾਂ ਦੱਸੋ, ਜੇ ਕਿਸੇ ਦੇ ਨਾਲ ਕੋਈ ਨਜਾਇਜ਼ ਧੱਕਾ ਕੀਤਾ ਤਾਂ ਦੱਸੋ, ਜੇ ਉਹਨਾਂ ਦੇ ਬੰਦਿਆਂ ਨੇ ਵੀ, ਜਿਹੜੇ ਉਹਨਾਂ ਦੀ ਟੀਮ ਹੈ, ਕਿਸੇ ਨੇ ਇੱਕ ਰੁਪਿਆ ਲੈ ਕੇ ਵੀ ਕਿਸੇ ਦਾ ਕੋਈ ਕੰਮ ਕਰਵਾਇਆ ਤਾਂ ਵੀ ਦੱਸੋ। ਤੇ ਦੂਜੇ ਪਾਸੇ ਇਹ ਭਾਜਪਾ ਵਾਲੇ, ਜਦ ਮੈਂ ਰੋਜ਼ ਬਾਈਟਾਂ ਦੇਣਾ, ਆਪਣੇ ਭਾਜਪਾ ਦੇ ਵਰਕਰਾਂ ਦਾ ਗਲਾ ਘੋਟਦੇ ਆ। ਅੱਜ ਸਿੰਘ ਚਿਹਰੇ ਦੇ ਨਾਮ ਬੋਲੇ ਆ, ਅੱਜ ਮੁਸਲਿਮ ਭਾਈਚਾਰੇ ਦੇ ਨਾਮ ਬੋਲੇ ਆ। ਇਹਨਾਂ ਨੂੰ ਵੀ ਜਾ ਕੇ ਪੁੱਛ ਲੈਣਾ ਕਿ ਤੁਹਾਡੇ ਨਾਲ ਬੀਜੇਪੀ ਕੀ ਕੀ ਕੀਤਾ ਉਹਨਾਂ ਨੇ ਔਰ ਕੀ ਕਰ ਰਹੀ ਹੈ ਉਹਨਾਂ ਦਾ ਕੈਰੀਅਰ ਖਤਮ ਕਰਨ ਦੇ ਲਈ, ਰਾਜਨੀਤਿਕ ਰਸੂਖ ਖਤਮ ਕਰਨ ਦੇ ਲਈ ਕੀ ਕਰ ਰਹੀ ਹੈ ਉਹਨਾਂ ਦੇ ਲਈ।
ਸੋ ਦੋਸਤੋ, ਐਸੇ ਗੋਲਡੀ ਸੱਭਰਵਾਲ ਨੇ ਦੱਸਿਆ ਕਿ ਕਿਸ ਪ੍ਰਕਾਰ ਦੇ ਨਾਲ ਪੱਚੀ ਸਾਲ ਜਿਹੜੇ ਜਿਸ ਜਿਸ ਨੂੰ ਉਹਨਾਂ ਨੇ ਆਪਣੀ ਪਾਰਟੀ ਦੇ ਆਪਣਾ ਸਮਾਂ ਦਿੱਤਾ ਪੱਚੀ ਸਾਲ ਤੱਕ ਇੱਕ ਪਾਰਟੀ ਨੂੰ, ਤੇ ਅੱਜ ਫਾਈਨਲੀ ਉਹਨਾਂ ਨੂੰ ਕਿਉਂ ਪਾਰਟੀ ਬਦਲਣੀ ਪਈ ਹੈ ਔਰ ਕਿਸ ਪ੍ਰਕਾਰ ਦੇ ਨਾਲ ਆ ਨਵੀਂ ਪਾਰਟੀ ਜਿਹੜੀ ਜੁਆਇਨ ਕੀਤੀ ਉਹ ਕਿਸ ਪ੍ਰਕਾਰ ਦੇ ਨਾਲ ਲੋਕਾਂ ਦਾ ਸਮਾਜ ਭਲਾਈ ਦਾ ਕੰਮ ਕਰ ਰਹੀ ਹੈ ਔਰ ਆਉਣ ਵਾਲੇ ਦਿਨਾਂ 'ਚ ਇਹ ਕਿਸ ਤਰ੍ਹਾਂ ਸਮਾਜ ਭਲਾਈ ਦਾ ਕੰਮ ਕਰਦੇ ਨਜ਼ਰ ਆਉਣਗੇ, ਉਹ ਤਾਂ Ludhiana Live ਤੇ ਤੁਹਾਨੂੰ ਨਜ਼ਰ ਹੀ ਆ ਜਾਵੇਗਾ। ਸੋ ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।